ਸਤਿ ਸ੍ਰੀ ਅਕਾਲ ਜੀ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਆਰ ਵੀਰ ਜੀ, ਮੈਂ ਥਾਰਾ ਲਾਡਾ ਪੁਆਧੀ। ਭਗਵੰਤ ਮਾਨ ਕੀ ਖਬਰ ਸੁਣ ਲਿਓ। ਵਿਕਰਮ ਮਜੀਠੀ ਕੇ ਸ਼ਹਿਰ ਮਜੀਠੇ ਜਾ ਕੇ ਆਇਆ ਵੀਰ। ਉੱਥਾ ਵਿਕਰਮ ਮਜੀਠੀ ਕੇ ਇਲਾਕੇ ਮਾ ਖੜਕਾ ਵੀਰ ਭਗਵੰਤ ਮਾਨ ਨੇ ਬਹੁਤ ਬੋੜਾ ਮਾਰੀਆਂ। ਕਹਾ ਵੀਰ ਪੱਤੇ ਵੀ ਕਹਾ ਬਦਲ ਜਾਂ ਕਈ ਵਾਰ, ਕਹਾ ਇਸ ਵਾਰ ਕਹਾ ਬਦਲਾਵ ਕੀ ਲੋੜ, ਹਮ ਕਹਾ ਐਤਕੀ ਬਦਲਾਵ ਕਰੋ ਔਰ ਇਸ ਬਦਲਾਵ ਕੇ ਵਿੱਚ ਮੈਂ ਕਹਾ ਵੀਰ ਆਪਾਂ ਨੂੰ ਬੜਾ ਫਾਇਦਾ ਹੋਵੇਗਾ। ਔਰ ਇਸੀ ਕਰਕੇ ਵੀਰ ਕਹਿ ਲਓ ਵੀ ਭਗਵੰਤ ਮਾਨ ਨੇ ਜੋ ਜਿਹੜੀ ਖਾ ਬੜੀ ਰੈਲੀ ਕਰੀ ਔਰ ਕਹਿ ਰਿਹਾ ਥਮ ਯੋ ਬੰਦੇ ਨੂੰ ਮਾਰੇ ਨੂੰ ਜਿਤਾਓ, ਇਸ ਨੂੰ ਕਹਾ ਦਿੱਲੀ ਭੇਜੋ, ਕਹਾ ਦਿੱਲੀ ਜਾ ਕੇ ਕਹਾ ਥਾਰੇ ਮਸਲੇ ਹੱਲ ਕਰਾ ਕਰ ਦੇਵੇਗਾ ਯੋ। ਔਰ ਵੀਰ ਉੱਥਾ ਮਤਲਬ ਕਹਿ ਲਓ ਵੀ ਯੋ ਕਹਾ ਵੀ ਐਤਕੀ ਪਲਟ ਦਿਓ ਪਾਸਾ ਕਹਾ, ਪਰ ਐਤਕੀ ਪਤਾ ਨਹੀਂ ਵੀਰ ਯੋ ਕੁਚੀ ਮਾਂਜੀ ਵਾਲਿਆਂ ਨੂੰ ਇਨਕੇ ਤਖਤੇ ਪਲਟੇ ਜਾਏਂਗੇ ਜਾਂ ਯੋ ਦੂਸਰਿਆਂ ਕੇ ਤਖਤੇ ਪਲਟेंगे, तो आने वाला टाइम ਦੱਸੇਗਾ। ਔਰ ਵੀਰ ਬਾਕੀ ਯੋ ਕਹਿ ਲਓ ਮਿਹਨਤਾਂ ਕਰਦਾ ਫਿਰ ਰਿਹਾ ਵੀਰ ਭਗਵੰਤ ਮਾਨ ਮਜੀਠੇ ਕੇ ਇਲਾਕੇ ਮਾਂ, ਇਹ ਜਰਨੈਲ ਨੂੰ ਧਾਕੜ ਸਪੀਚ ਦੇ ਕੇ ਆਇਆ ਕਾ ਹੈ। ਔਰ ਵੀਰ ਬਾਕੀ ਮੈਨੂੰ ਇੱਕ ਬਾਤ ਨਹੀਂ ਇਨਕੀ ਸਮਝ ਮਾ ਆਉਂਦੀ ਵੀਰ, ਜੋ ਜਿਹੜੇ ਇਨਕੇ ਨਾਲ ਬੰਦੇ ਵੀਡੀਓ ਵੂਡੀਓ ਬਣਾਵਾ ਮੂਵੀਆਂ ਵਾਲੇ, ਵੀਡੀਓ ਦੇਖ ਲਿਓ ਵੀਰ, ਗੱਡੀ ਕੇ ਆਲੇ ਦੁਆਲੇ ਕੈਮਰੇ ਘੁੰਮੀ ਜਹਾਂ, ਕਦੇ ਇਹਨਾਂ ਨੇ ਡਰੋਨ ਸ਼ੋਟ ਨਹੀਂ ਲਿਆ ਵੀ ਬੰਦੇ ਪਿੱਛੇ ਤੱਕ ਕਿਤਨੇ ਇਹਨਾਂ ਕੇ ਗੈਲ। ਗੱਡੀ ਕੇ ਆਲੇ ਦੁਆਲੇ ਕੈਮਰਾ ਘੁੰਮੀ ਜਾ, ਬਸ ਉਸਕੇ ਆਲੇ ਦੁਆਲੇ ਇਹਨਾਂ ਕੀ ਸਪੀਚਾਂ ਚਲੀ ਜਾ, ਮਤਲਬ ਹੈ ਹੀ ਨਹੀਂ ਵੀ ਮਤਲਬ ਕਿਸੇ ਦੂਰ ਦੂਰ ਦਰਾਡੇ ਨੂੰ ਅੱਗਾ ਪਿੱਛਾ ਕਰਕਾ ਵੀ ਦਿਖਾ ਦੇ ਵੀ ਕਿਤਨਾ ਬੰਦਾ ਭਗਵੰਤ ਮਾਨ ਕੇ ਗੈਲ। ਔਰ ਉਧਰ ਸੁਖਬੀਰ ਬਾਦਲ ਨੇ ਆਦੇਸ਼ ਪ੍ਰਤਾਪ ਕੈਰੋਂ ਨੂੰ ਪਾਰਟੀ ਮਾ ਤੇ ਬਾਹਰ ਕਰਤਿਆ, ਕਹਾ ਵੀਰ ਤੂੰ ਚੱਲ ਘਰਾਂ ਨੂੰ, ਕਹਾ ਤੇਰੀ ਲੋੜ ਹੈ ਨਹੀਂ ਪਾਰਟੀ ਕੇ ਵਿੱਚ। ਯੋ ਬਾਤ ਆਦੇਸ਼ ਪ੍ਰਤਾਪ ਕੈਰੋਂ ਨੇ ਉਸ ਨੂੰ ਕਰਤੀ ਵੀਰ। ਇਹ ਸੁਖਬੀਰ ਬਾਦਲ ਨੇ ਵਿਹਲਾ ਕਰਕੇ ਉਸ ਨੂੰ ਘਰਾਂ ਭੇਜਤਾ ਵੀਰ। ਇਵ ਇਸ ਚੀਜ਼ ਨੂੰ ਲੈ ਕੇ ਉੱਥਾ ਸਿਆਸਤ ਭਾਗ ਗਈ ਪੰਜਾਬ ਕੀ। ਅਕਾਲੀ ਦਲ ਕੇ ਵਿੱਚ ਮੈਂ ਕਹਿ ਲਓ ਵੀ ਇੱਕ ਵਿਕਟ ਹੋਰ ਗਿਰ ਗਈ, ਸਲਾਮੀ ਬੱਲੇਬਾਜ਼ ਆਦੇਸ਼ ਪ੍ਰਤਾਪ ਸਿੰਘ ਕੈਰੋਂ ਆਊਟ। ਔਰ ਜੇ ਅਕਾਲੀ ਦਲ ਇਸ ਤਰ੍ਹਾਂ ਚੱਲਦਾ ਰਿਹਾ ਵੀਰ, ਫਿਰ ਅਕਾਲੀ ਦਲ ਕੀ ਤਰੱਕੀ ਨੂੰ ਕੋਈ ਨਹੀਂ ਰੋਕ ਸਕਦਾ ਵੀਰ। ਅਕਾਲੀ ਦਲ ਤੋਂ ਯੋ ਕਹਿ ਲਓ ਵੀ ਸਭ ਕਾ ਬੜਾ ਨੁਕਸਾਨ ਹੈ, ਯੋ ਕਹਿ ਲਓ ਪਰਿਵਾਰਵਾਦ ਨੇ ਕਰਿਆ ਅਕਾਲੀ ਦਲ ਕੇ ਵਿੱਚ ਮਾ। ਬਾਪੂ ਬਾਦਲ ਛੋਕਰੇ ਨੂੰ ਪ੍ਰਧਾਨ ਬਣਾਉਣੇ ਕੇ ਚੱਕਰ ਮਾ ਦੇਖ ਲਿਓ ਵੀਰ, ਬ੍ਰਹਮ ਯੋ ਬ੍ਰਹਮ ਜੀ ਯੋ ਜਿਹੜੇ ਤੇ ਉਹਨਾਂ ਨੂੰ ਯੋ ਕਹਿ ਲਓ ਵਾਹ ਬਾਬਾ ਅਲੱਗ ਹੋ ਗਿਆ। ਔਰ ਹੋਰ ਢੀਂਡਸਾ ਟੱਬਰ ਵੀ ਬਦਲ ਗਿਆ ਤਾਂ ਕਹਾ ਨਾ ਵੀਰ ਆਪਾਂ ਨਹੀਂ ਥਾਰੇ ਗੱਲ ਕੰਮ ਕਰਦੇ, ਮਤਲਬ ਕਹਿ ਲਓ ਵੀ ਚਲੋ ਬਾਅਦ ਮਾ ਆ ਗਏ ਇਕੱਠੇ ਹੋ ਗਏ, ਪਰ ਕਿਤੇ ਨਾ ਕਿਤੇ ਪਰਿਵਾਰਵਾਦ ਕੀ ਰਾਜਨੀਤੀ ਨੇ ਅਕਾਲੀ ਦਲ ਨੂੰ ਵੀਰ ਤਲੇ ਲੈ ਕੇ ਰੱਖ ਦਿਆ, ਨੁਕਸਾਨ ਪਹੁੰਚਾ ਦਿਆ।
ਔਰ ਇਸ ਕਰਕੇ ਕਹਿ ਲਓ ਵੀਰ ਪਰਿਵਾਰਵਾਦ ਯੋ ਅਕਾਲੀਆਂ ਮਨੀ ਕਾਂਗਰਸ ਮਾ ਚੱਲ ਰਿਹਾ ਵੀਰ। ਸੋਨੀਆ ਗਾਂਧੀ ਦਾ ਛੋਕਰਾ ਦੇਖ ਲਿਓ, ਇਹਨਾਂ ਨੂੰ ਅੱਗਾ ਲਾ ਲਾ ਕੇ ਬੀਬੀ ਨੇ ਜ਼ੋਰ ਲਾ ਕੇ ਦੇਖ ਲਿਆ ਪ੍ਰਧਾਨ ਬਣਾ ਕੇ ਵੀ ਕੁਛ ਬਣ ਜੇ ਬਣ ਜੇ, ਪਰ ਕਿਆ ਕਰਾ ਛੋਕਰੇ ਕੀ ਕਿਸਮਤ ਮੇਂ ਹੈ ਨਹੀਂ ਵੀਰ ਬੇਚਾਰਾ, ਵਾਹ ਵੀ ਕਿਆ ਕਰੇ, ਹੋਰ ਬਥੇਰਾ ਲਾਇਆ ਉਸਨੇ ਪਰ ਬਣੀ ਨਹੀਂ ਗੱਲ। ਬਾਕੀ ਕਹਿ ਲਓ ਵੀ ਨਵੇਂ ਛੋਕਰੇ ਛੋਕਰੀਆਂ ਨੂੰ ਮੌਕਾ ਤਾਂ ਹੀ ਮਿਲੇਗਾ ਜਿਵੇਂ ਜੋ ਬੁੜੇ ਬੁੜੇ ਠੇਰੇ ਪੁਰਾਣੇ ਪੁਰਾਣੇ ਜੋ ਹਟेंगे ਪਿੱਛੇ ਤਾਂ ਹੀ ਕਿਸੇ ਨੰਬਰ ਲੱਗਿਆ ਵੀਰ। ਔਰ ਬਾਕੀ ਅਕਾਲੀ ਦਲ ਬੜੀ ਤੇਜ਼ੀ ਗੱਲ ਜਿਸ ਹਿਸਾਬ ਨਾਲ ਖਾਲੀ ਹੋ ਰਿਹਾ, ਯੋ ਵੀ ਇੱਕ ਚਿੰਤਾ ਦਾ ਵਿਸ਼ਾ ਆਪਾਂ ਇਸ ਨੂੰ ਕਹਿ ਸਕਾਂ। ਸੁਖਬੀਰ ਬਾਦਲ, ਬਿਕਰਮ ਮਜੀਠੀਆ, ਮਲੂਕੇ ਟੱਬਰ ਮਾ ਦੇਖ ਲਿਓ ਅਲੱਗ ਹੋ ਗਏ। ਮਲੂਕਾ ਕਹਿ ਰਿਹਾ ਮੈਂ ਤਾਂ ਅਕਾਲੀ ਦਲ, ਛੋਕਰਾ ਕਹਾ ਉਹ ਬੀਜੇਪੀ ਵਾਲਾ ਬਣ ਗਿਆ, ਮੈਂ ਦੱਸੋ ਕਿਆ ਕਰਾਂ, ਮੰਨਦੇ ਨਹੀਂ ਨਿਆਣੇ ਕਹਾ ਦੱਸ। ਆ ਨਿਆਣੇ ਜੇ ਆਪਣੇ ਭਾਪੇ ਕੀ ਨਹੀਂ ਮੰਨਦੇ ਵੀ ਕੱਲ੍ਹ ਨੂੰ ਫਿਰ ਉਹ ਜਿੱਤ ਗਏ ਫਿਰ ਉਹ ਲੋਕਾਂ ਕੀ ਮੰਨ ਜਾਏਗੇ, ਮੈਂ ਤਾਂ ਇਸ ਚੀਜ਼ ਲੇਗਾ ਵੀ ਹੈਰਾਨ ਹੋਵਾਂ ਕਈ ਵਾਰ। ਔਰ ਉਧਰ ਕਰਮਜੀਤ ਅਨਮੋਲ ਇਸਕੇ ਯੋ ਕਹਿ ਲਓ ਜੀ ਹੱਕ ਕੇ ਵਿੱਚ ਮਾਂ ਇਹ ਪ੍ਰਚਾਰ ਕਰਨ ਵਾਸਤਾ ਯੋ ਕਹਿ ਲਓ ਬਹੁਤ ਬੰਦੇ ਜਿੱਤਾ ਇਕੱਠੇ ਹੋ ਰਹੇ। ਔਰ ਕਰਮਜੀਤ ਅਨਮੋਲ ਪ੍ਰਚਾਰ ਕੇ ਵਿੱਚ ਮਾਂ ਸੁਖਬੀਰ ਬਾਦਲ ਨੇ ਇਸਕਾ ਮਜ਼ਾਕ ਉਡਾਇਆ ਥਾ। ਔਰ ਜਦ ਪੱਤਰਕਾਰਾਂ ਨੇ ਕਰਮਜੀਤ ਅਨਮੋਲ ਨੂੰ ਪੁੱਛਿਆ ਕਰਾ ਜੀ ਮੈਂ ਕਮੇਡੀ ਦਾ ਫਿਲਮਾਂ ਮੈਂ ਕਰਾਂ, ਤਾਂ ਸੁਖਬੀਰ ਬਾਦਲ ਜੀ ਕਹਾ ਸਿਆਸਤ ਕੇ ਵਿੱਚ ਮੈਂ ਕਮੇਡੀ ਕਰਾਂ। ਔਰ ਵੀਰ ਯੋ ਕਹਿ ਲਓ ਮਤਲਬ ਜ਼ੋਰ ਤੋਂ ਪੂਰਾ ਲਾ ਰਿਹਾ ਕਰਮਜੀਤ ਅਨਮੋਲ ਵੀ। ਔਰ ਇੱਕ ਵਾਰ ਉਹ ਕਹਿ ਲਓ ਵੀ ਭਗਵੰਤ ਮਾਨ ਕਹਿੰਦੇ ਇਸਕੀ ਯਾਰੀ ਚੰਗੀ, ਇਸੀ ਕਰਕੇ ਫਰੀਦਕੋਟ ਵਾਲੀ ਟਿਕਟ ਇਸ ਨੂੰ ਦਈ ਵੀ ਚਲੋ ਦੇਖੋ ਜੇ ਉੱਥਾ ਖੜਾ ਹੋਗਾ ਉਹ ਜਿੱਤ ਜੇ, ਬਾਕੀ ਧੁੱਪ ਕੇ ਵਿੱਚ ਮੈਂ ਖੜ ਕੇ ਯੂ ਵੀ ਲੈਕਚਰ ਦੇਣਾ ਹੀ ਲਿਆ ਵਾ, ਸ਼ੂਟਿੰਗਾਂ ਸਾਟਿੰਗਾਂ ਕਰਦੇ ਆਣਾ ਗਰਮੀਆਂ ਵੀਰੇ, ਉਹ ਨਹੀਂ ਮੰਨਦੇ ਗਰਮੀ। ਔਰ ਉਧਰ ਅਕਾਲੀ ਦਲ ਦਾ ਵਿਰੋਧ ਕਰਨੇ ਵਾਲੇ ਸੁੱਚਾ ਸਿੰਘ ਲਗਾ, ਪਤਾ ਨਹੀਂ ਕੱਲ ਮੈਂ ਤਾਂ ਇਸਕੀ ਵੀਡੀਓ ਦੇਖ ਕੇ ਹੈਰਾਨ ਕਾ ਕਹਾ ਜੀ ਮੈਂ ਅਕਾਲੀ ਦਲ ਕਹਾ ਮੈਂ ਅਕਾਲੀਆਂ ਕੇ ਗੈਲ, ਇੱਕਦਮ ਇਸਕੇ ਸੁਰ ਤੇਵਰ ਸਭ ਕੁਛ ਬਦਲੇ ਹੋਏ, ਮੈਨੂੰ ਤਾਂ ਸਮਝ ਮਾ ਨਹੀਂ ਆਈ ਵੀ ਸੁੱਚਾ ਸਿੰਘ ਲਗਾ ਨੂੰ ਗੋਲੀ ਦਈ ਕਿਸਨੇ, ਕਿਹੜੇ ਹਿਸਾਬ ਗੱਲ ਦਈ, ਸਪੋਰਟਰ ਬਣ ਗਿਆ ਅਕਾਲੀ ਦਲ ਦਾ, ਮੈਂ ਤਾਂ ਸਪੋਰਟ ਕਰਾਂਗਾ ਅਕਾਲੀਆਂ ਕੀ, ਕੁਛ ਨਹੀਂ ਮੰਗਦਾ ਕੁਛ ਨਹੀਂ ਕਰਦਾ, ਪਤਾ ਨਹੀਂ ਕਿਆ ਇਸ ਤਰ੍ਹਾਂ ਕੀ ਨਬਜ ਸੁੱਚਾ ਸਿੰਘ ਲਗਾ ਕੀ ਕਿਸਨੇ ਦੱਬਤੀ। ਜਦੋਂ ਫਿਰ ਸੁੱਚਾ ਸਿੰਘ ਲਗਾ ਆਪਣੇ ਆਪ ਨੂੰ ਅਕਾਲੀ ਦੱਸ ਰਿਹਾ। ਆਹ ਦੇਖ ਲਿਓ ਅਕਾਲੀ ਕੌਣ ਤਾਂ ਬਾਬਾ ਫੂਲਾ ਸਿੰਘ ਜੀ ਇਹੋ ਅਕਾਲੀ ਤੇ ਆ ਸੁਖਬੀਰ ਬਾਦਲ ਬਲਟੋਹਾ ਸਮੇਤ ਯੋ ਦੇਖ ਲਿਓ ਵੀਰ ਸਰਸੇ ਵਾਲਿਆਂ ਨੂੰ ਇਹਨਾਂ ਨੇ ਦੇਖ ਲਿਓ ਮਾਫੀਆਂ ਦੇਤੀਆਂ ਵੀ ਉਹ ਅਕਾਲੀ ਮੰਨਣਾ ਆਪਣੇ ਆਪ ਨੂੰ, ਖੇਤਰੀ ਪਾਰਟੀ ਪੰਥਕ ਪਾਰਟੀ ਪਤਾ ਨਹੀਂ ਕਿਆ ਕੁਛ ਕਹਾ। ਔਰ ਵੀਰ ਪਾਰਟੀ ਕੇ ਵਿੱਚੋਂ ਇਹ ਗੱਲ ਵੀ ਤਰਲੇ ਲੈ ਰਿਹਾ ਬੈਠਾ ਉੱਥਾ, ਆ ਮੈਂ ਨਹੀਂ ਜਾਂਦਾ ਮੈਂ ਨਹੀਂ ਜਾਂਦਾ, ਪਰ ਪਿੱਛਾ ਜਿਹੜੇ ਇਸਕੇ ਸਪੋਰਟਰ ਵਾ ਕਰੇ ਸੁੱਚੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਇਹ ਪਤਾ ਨਹੀਂ ਕਿਹੜਾ ਪਹਿਰਾ ਇਹਨਾਂ ਨੇ ਦੇਣਾ। ਸਕੀਨ ਬੰਦਾ ਮੁੰਡਾ ਵੀ ਇਸਕਾ ਸਕੀਨ, ਔਰ ਵਾਹ ਵੀ ਦੇਖ ਲਿਓ ਪੂਰੀ ਸਕੀਨੀਆਂ ਮਾਰਾ, ਪੂਰਾ ਟੱਬਰੇ ਸਕੀਨ ਹੋ ਰਿਹਾ ਵੀਰ।
ਫੁੱਲ ਨਜ਼ਾਰੇ ਬੰਨੇ ਵੇ। ਇਹ ਪਤਾ ਨਹੀਂ ਸੁੱਚਾ ਸਿੰਘ ਲਗਾ ਨੂੰ ਕਿਆ ਐਸੀ ਉਹ ਕਹਿ ਲਓ ਵੀ ਸੁੰਡ ਕੀ ਗੱਠੀ ਦੇਤੀ। ਸੁੱਚਾ ਸਿੰਘ ਲਗਾ ਜਿਹੜਾ ਕੱਲ੍ਹ ਤੱਕ ਲਲਕਾਰੇ ਮਾਰ ਰਿਹਾ ਤਾ, ਇਹ ਤਾਂ ਸ਼ਾਂਤ ਹੋ ਕੇ ਬੈਠੇ ਫਿਰ ਬੋਲਿਆ ਹੀ ਨਹੀਂ ਕੁਛ। ਔਰ ਉਧਰ ਕਰਮਜੀਤ ਅਨਮੋਲ ਕੇ ਖਾਤਰ ਆਮ ਆਦਮੀ ਪਾਰਟੀ ਦਾ ਇਹ ਦੇਖ ਲਿਓ ਫਿਰ ਗੁਰਪ੍ਰੀਤ ਘੁੱਗੀ ਆ ਪ੍ਰਚਾਰ ਕਰਨ ਗਿਆ, ਯਾਰੀ ਨਿਭਾਈ ਉਸਨੇ, ਕਹਾ ਵੀਰ ਮੈਂ ਯਾਰੀ। ਔਰ ਗੁਰਪ੍ਰੀਤ ਘੁੱਗੀ ਬਾਈ ਜਿਹੜਾ ਪਹਿਲਾਂ ਆਮ ਆਦਮੀ ਪਾਰਟੀ ਦਾ ਕਨਵੀਨਰ ਲਾ ਤਿਆ punjab ਦੇ ਵਿੱਚ, ਔਰ ਵਾਹ ਉੱਠਾ ਗਿਆ ਆਪਣੇ ਯਾਰ ਕੀ ਵੋਟਾਂ ਮੰਗਣ। ਘੁੱਗੀ ਨੇ ਦੇਖ ਲਿਓ ਵੀਰ ਜਮਾਂ ਹੀ ਸ਼ਰਮ ਛੱਡਤੀ, ਕਹਾ ਨਾ ਨਾ ਮੈਂ ਤਾਂ ਆਪਣੇ ਯਾਰ ਖਾਤਰ ਆਇਆ ਵਹਾਂ। ਬਾਕੀ ਪਤਾ ਨਹੀਂ इसका यार जीतेगा नहीं जीतेगा तो आना टाइम दसेगा। और उधर सुखबीर बादल और यो सीएम भगवंत मान एक दूसरे के ऊपर बढ़ रहे, और वह करे जी आटा दिया मन है, वह करे नौकरी दिया मन है, बस इसी चीज़ के बिच मां इन्होंने कल का प्रचार सारा इतनी कट दिया। और सुखबीर बादल कह रहा कहा भी पहला कांग्रेस ने कहा गेड़ा बेड़ा गर्क करया punjab का, ईब का झाड़ू वाले तो जमी सिरे ला दिया कहा, कुछ नहीं छड्डिया कहा, इन्होंने लुट के खा गए punjab ਨੂੰ। ਪਰ ਮੈਨੂੰ ਸਮਝ ਮਾ ਨਹੀਂ ਆਉਂਦੇ ਵੀ ਜੇ ਸੁਖਬੀਰ ਬਾਦਲ ਨੂੰ ਪੁੱਛੇ ਵੀ ਥਾਰਾ ਪਾਪਾ ਪੰਜ ਪੰਜ ਵਾਰ ਮੁੱਖ ਮੰਤਰੀ ਰਿਹਾ, ਵੀ ਥਾਨੇ ਕੁਛ ਨਹੀਂ ਕਰਿਆ ਹੈਂ, ਦੱਸੋ ਵੀ ਜਿਹੜਾ ਥਾਨੇ ਆਪਣੇ ਕਾਰਜਕਾਲ ਮਾ ਕਰਿਆ ਉਸਕੀ ਰਿਪੋਰਟਾਂ ਲਿਆਓ ਕੱਢ ਕਾ, ਬਹਾਨਾ ਹੀ ਉਹ ਕੰਮ ਕਰੇ ਉਹ ਕਰੇ। ਬਾਕੀ ਫਿਰ ਦੇਖੋ ਅੱਗਾ ਬਣੇਗਾ ਕਿਆ, ਇਹ ਤਾਂ ਆਉਣ ਵਾਲਾ ਟਾਈਮ ਦੱਸੇਗਾ। ਪਰ ਕਰਮਜੀਤ ਅਨਮੋਲ ਕੀ ਇੱਕ ਗੱਲ ਸੁਣ ਕੇ ਮੈਨੂੰ ਬੜੀ ਹਾਸੀ ਆਈ, ਕਹਿ ਰਿਹਾ ਵੀ ਚਾਰ ਤਰੀਕ ਨੂੰ ਕਹਾ ਇਹ ਮੋਦੀ ਸਰਕਾਰ ਦਾ ਭੋਗ ਪੈ ਜਾਏਗਾ। ਵੀਰ ਦੱਸ यो ਭੋਗ ਪਤਾ ਨਹੀਂ ਕਿਸਕਾ ਪਵੇਗਾ ਕਿਸਕਾ ਨਹੀਂ, ਪਰ ਯੋ ਬਾਤ ਪੱਕੀ ਵੀਰ ਮੈਨੂੰ ਲੱਗ ਰਿਹਾ ਵੀ ਕਰਮਜੀਤ ਅਨਮੋਲ ਜੋਤਸ਼ੀ ਦਾ ਕੰਮ ਵੀ ਚੰਗਾ ਕਰ ਲਿਆ ਵੀਰ। ਜੋਤਸ਼ ਲਾ ਕਾ ਦੱਸਿਆ ਉਸਨੇ, ਕਹਾ ਵੀ ਉਹ ਹਾਰ ਰਹੇਗਾ, ਇਹ ਜਿੱਤਦੇ ਨਹੀਂ ਆ ਸੈਂਟਰ ਦੇ ਵਿੱਚ ਮੈਂ ਜੇ ਮੋਦੀ ਜਿੱਤ ਗਿਆ ਨਾ ਵੀਰ, ਇਹਨਾਂ ਨੂੰ ਦਵਾਨੀ ਨਹੀਂ ਦੇਣੀ ਉਸਨੇ, ਯੋ ਬਾਤ ਪੱਕੀ ਜੇ ਕੱਲ੍ਹ ਨੂੰ ਜਿੱਤ ਗਏ। ਅੱਵਲ ਤੋਂ ਵੈਸੇ ਚਾਂਸ ਘੱਟ ਹੀ ਨਾ ਗਏ, ਪਰ ਜੇ ਜਿੱਤ ਗਏ ਵੀਰ ਇਹਨਾਂ ਨੂੰ ਉਸਨੇ ਟੁੱਟੀ ਚੁਆਨੀ ਨਹੀਂ ਦੇਣੀ ਕਿ ਹੱਥ ਕੇ ਉੱਪਰ ਰੱਖਣੀ ਹੈ, ਜਿਤਨਾ ਮਰਜ਼ੀ ਜ਼ੋਰ ਮਾਰਨਾ ਹੈ। ਔਰ ਕਰਮਜੀਤ ਅਨਮੋਲ ਯੋ ਕਹਿ ਰਿਹਾ ਕਹਾ ਮੈਂ ਕਹਾ ਉੱਥਾ punjab ਕੇ ਹੱਕ ਲੈ ਕੇ ਆਵਾਂਗਾ, ਜਿਹੜੀ ਕਹਾ ਹਮਾਰੇ ਜੀ ਐਸ ਟੀ ਫਸੀ ਵਾਹ ਕਢਾ ਕਾ ਲਿਆਵਾਂਗਾ। ਔਰ ਇਸ ਨੂੰ ਯੋ ਨਹੀਂ ਪਤਾ ਵੀ ਪਤਾ ਨਹੀਂ ਇਸ ਨੂੰ ਬਲੀ ਦਾ ਬੱਕਰਾ ਬਣਾਇਆ ਕਈ ਇਸ ਨੂੰ ਬਲੀ ਵਾਸਤਾ ਖੜਾ ਕਰਿਆ, ਕਿਆ ਕਰਿਆ ਕਿਆ ਨਹੀਂ, ਇੱਕ ਬੜਾ ਸਵਾਲ ਹੈ। ਔਰ ਭੋਗ ਕਿਸਕੀ ਪਾਰਟੀ ਦਾ ਪਏਗਾ ਯੋ ਤਾਂ ਫਿਰ ਚਾਰ ਤਰੀਕ ਨੂੰ ਪਤਾ ਲੱਗ ਜਾਏਗਾ। ਭੋਗ ਪਾਰਟੀ ਦਾ ਪੈ ਜਾਣਾ ਵੀਰ ਕੈਪਟਨ ਅਮਰਿੰਦਰ ਸਿੰਘ ਜੀ, ਦੇਖ ਲਿਓ ਯੋ ਵੀ ਫਿਰ ਬਹੁਤ ਗਏ ਕਰਤਾ, ਯੋ ਕਰ ਦੇਂਗੇ ਯੋ ਕਰ ਦੇਂਗੇ। ਦੇਖ ਲਿਓ ਵੀਰ ਜਿੱਦਣ ਦਾ ਯੋ ਉੱਥਾ ਗਿਆ ਯੋ ਬੀਜੇਪੀ ਕੇ ਵਿੱਚ, ਕਾਂਗਰਸ ਕਾ ਤਾਂ ਕੰਮ ਖੇਰੂ ਖੇਰੂ ਹੋਏ ਗਿਆ। ਔਰ ਉਧਰ ਕਾ ਯੋ ਬੀਜੇਪੀ ਵਾਲਿਆਂ ਨੇ ਦੇਖ ਲਿਓ ਯੋ ਕੈਪਟਨ ਅਮਰਿੰਦਰ ਸਿੰਘ ਨੂੰ ਨਾ ਉਧਰ ਕਾ ਛੱਡਿਆ ਨਾ ਉਧਰ ਕਾ ਛੱਡਿਆ। ਦੇਖ ਲਿਓ ਉਸਕੀ ਘਰ ਵਾਲੀ ਕੀ ਚੋਣ ਪ੍ਰਚਾਰ ਰੈਲੀ, ਔਰ ਇਸ ਤੇ ਬੜਾ ਹੋਰ ਕਿਆ ਦੁੱਖ ਹੋਵੇਗਾ ਵੀਰ, ਉਸਕੀ ਘਰ ਵਾਲੀ ਉਨਕੀ ਰੈਲੀ ਥੀ ਦੇਖ ਲਿਓ, ਔਰ ਯੋ ਕੈਪਟਨ ਅਮਰਿੰਦਰ ਸਿੰਘ ਨਹੀਂ ਦੇਖ ਲਿਓ ਉਸ ਰੈਲੀ ਕੇ ਵਿੱਚ ਮਾ ਆ ਸਕਿਆ। ਦੇਖ ਲਓ ਇਸ ਤੇ ਉੱਪਰ ਹੋਰ ਜਾਂ ਮਾੜੀ ਤਰਾਸਦੀ ਆਪਾਂ ਕਹਿ ਸਕਾਂ। ਦੇਖ ਲਿਓ ਵੀਰ, ਯੋ ਸਿਆਸਤ ਹੋਵਾ। ਇਹ ਤਾਂ ਕਹਿ ਰਹੇ ਕਾ ਢਿੱਲਾ ਹੋ ਰਿਹਾ ਜੀ, ਇਸ ਕਰਕੇ ਨਹੀਂ ਆਇਆ, ਇਸ ਨੂੰ ਕਹਾ ਇਸ ਕਰਕੇ ਨਹੀਂ ਬੁਲਾਇਆ। ਪਰ ਯੋ ਕਹਿ ਲਓ ਬਈ ਈਵ ਕੈਪਟਨ ਅਮਰਿੰਦਰ ਸਿੰਘ ਕਿਹੜੇ ਮੂੰਹ ਗੈਲ ਪੰਜਾਬ ਦੇ ਵਿੱਚ ਮਾਂ ਪਟਿਆਲੇ ਦੇ ਵਿੱਚ ਮਾਂ ਕਾ ਵੋਟ ਮੰਗੇਗਾ ਵੀ ਮੇਰੇ ਘਰ ਵਾਲੀ ਵੋਟ ਪਾ ਦਿਓ, ਵੋਟ ਪਾ ਦਿਓ, ਕਿਹੜੇ ਮੂੰਹ ਗੈਲ ਮੰਗੇਗਾ ਵੀਰ? ਇਹ ਵੀ ਦੱਸੋ। ਇਹ ਜਾ ਕੇ ਤੂੰ ਕਮਲ ਕੇ ਫੁੱਲਾਂ ਵਾਲੇ ਕੋਲ ਬਹਿ ਗਿਆ। ਪਹਿਲਾਂ ਕਮਲ ਕੇ ਫੁੱਲ ਵਾਲੇ ਭੰਡਦਾ ਰਿਹਾ, ਜਿਸ ਤਰ੍ਹਾਂ ਵੀ ਦੇਖ ਲਿਓ ਵੀ ਕਰਮਜੀਤ ਅਨਮੋਲ ਕਹਿ ਰਿਹਾ ਕਹਾ ਵੀਰ ਕਹਾ ਚਾਰ ਤਰੀਕ ਨੂੰ ਭੋਗ ਪੈ ਜਾਏਗਾ, ਜੇ ਕੱਲ੍ਹ ਉੱਥਾ ਬਈ ਮੋਦੀ ਜਿੱਤ ਗਿਆ। ਮੋਦੀ ਤੋਂ ਕਹਿ ਰਿਹਾ ਕਹਾ ਵੀ ਤਿੰਨ ਛੇ ਸੱਤ ਚਰਨਾਂ ਛੇ ਚਰਨਾਂ ਦੇ ਵਿੱਚ ਆਈ ਵੀ ਤੇ ਲੱਗੇਗਾ ਵੀ ਇਹ ਤਾਂ ਈ ਵੀ ਐਮ ਕੇ ਵਿੱਚ ਮਾ ਛੇੜਛਾੜ ਹੋਈ, ਆਪਣੀ ਹਾਰ ਦਾ ਭਾਂਡਾ ਜਿਹੜਾ ਭੰਨਣੇ ਦੀ ਤਿਆਰੀਆਂ ਸ਼ੁਰੂ ਕਰਤੀਆਂ ਗਾ ਇਹਨਾਂ ਨੇ। ਇਹਨਾਂ ਨੂੰ ਪਤਾ ਲੱਗ ਗਿਆ ਵੀ ਮੈਨੂੰ ਵੋਟ ਨਹੀਂ ਪਾਈ ਕਿਸੇ ਨੇ, ਆਈ ਸੀ ਕਰਕੇ ਕਹਾ ਮੇਰੀਆਂ ਕਹਾ ਵੋਟਾਂ ਕੇ ਉੱਪਰ ਅੱਖ ਰੱਖੀ ਬੈਠੇ। ਔਰ ਕਹਿ ਰਹੇ ਕਹਾ ਵੀ ਮੋਦੀ ਨੇ ਤਾਂ ਕਹਾ ਮਸ਼ੀਨਾਂ ਕੇ ਵਿੱਚੋਂ ਛੇੜਛਾੜ ਕਰਾ ਲਈ, ਉਹਨਾਂ ਗੱਲ ਇੱਧਰ ਉੱਧਰ ਤਾਰਾਂ ਉੱਧਰ ਉੱਧਰ ਪੜ੍ਹਾਤੀਆਂ ਗਾ, ਇਸ ਕਰਕੇ ਮੈਨੂੰ ਵੋਟ ਨਹੀਂ ਪਾਈ। ਔਰ ਮੋਦੀ ਕਹਿ ਰਿਹਾ ਕਹਾ ਦੇਖਿਓ ਵੀਰ, ਇਹ ਸਾਰੇ ਜੇਲ੍ਹ ਜਾਵੇਂਗੇ, ਕਹਾ ਜਿਤਨੇ ਵੀ ਉਹ ਕਹਾ ਜਿਹਨਾਂ ਠੱਗੀਆਂ ਮਾਰੀਆਂ ਨਾ, ਚੱਕਾ ਦਵਾਂਗਾ ਕਹਾ ਅੰਦਰ ਇਹਨਾਂ ਨੂੰ ਸਾਰਿਆਂ ਨੂੰ। ਇਹ ਦੇਖੋ ਵੀਰ, ਪੰਜਾਬ ਦੇ ਵਿੱਚ ਆਖਰੀ ਚਰਨ ਦੀਆਂ ਵੋਟਾਂ ਪੈਣੀਆਂ ਇੱਕ ਤਰੀਕ ਨੂੰ, ਉਸ ਤੋਂ ਬਾਅਦ ਦੇਖੋ ਵੀਰ ਭੰਬੂ ਧਾਰੇ ਕਿੱਧਰਲੇ ਪਾਸੇ ਨੂੰ ਪਵੇਂਗੇ। ਪਰ ਯੋ ਹੈ ਵੀ ਕਿਤੇ ਨਾ ਕਿਤੇ ਪੰਜਾਬ ਕੀ ਸਿਆਸਤ ਕੇ ਵਿੱਚੋਂ ਜਿਹੜੇ ਨੰਬਰ ਯੋ ਕਾਫੀ ਹੈਰਾਨੀਜਨਕ, ਚਿੰਤਾਜਨਕ ਯੋ ਕਹਿ ਸਕਾਂ ਵੀ ਹੋਣੇ ਵਾਲੇ ਵੀਰ, ਇਸਕੇ ਵਿੱਚ ਮਾਂ ਕੋਈ ਸ਼ੱਕ ਨਹੀਂ ਯਾਰ। ਚਲੋ ਲਾਡਾ ਡਿਸਕਸ਼ਨ ਪ੍ਰੋਗਰਾਮ ਕੇ ਵਿੱਚ ਮਾਂ ਯੋ ਅੱਜ ਦੀਆਂ ਬੜੀਆਂ ਖਬਰਾਂ ਔਰ ਬਾਕੀ ਗੱਲਾਂ ਥਾਰੇ ਕੋਲ ਇਸ ਤਰ੍ਹਾਂ ਚੱਲਦੀਆਂ ਰਹਿਣਗੀਆਂ ਵੀਰ। ਇਬ ਲਾਡੇ ਪੁਆਧੀ ਦਓ ਇਜਾਜ਼ਤ, ਸਾਰਿਆਂ ਨੂੰ ਪਿਆਰ ਔਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ।